ਤੁਹਾਡਾ ਸਵਾਗਤ ਹੈ ਜੀ। ਤੁਹਾਡਾ ਸਵਾਗਤ ਹੈ APNA TEHSILDAR YouTube channel ਤੇ। APNA TEHSILDAR YouTube channel ਤੇ ਤੁਸੀਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਕਿਵੇਂ ਅਪਲਾਈ ਕੀਤੀਆਂ ਜਾ ਸਕਦੀਆਂ ਨੇ। ਉਹਨਾਂ ਦੀ ਇਹ ਵੈਬਸਾਈਟ ਹੈ, ਇਸ 'ਤੇ ਬਹੁਤ ਸਾਰੀਆਂ ਸੇਵਾਵਾਂ ਦੇ ਲਿੰਕ ਦਿੱਤੇ ਗਏ ਹਨ। ਤਕਰੀਬਨ 221 ਸੇਵਾਵਾਂ ਨੇ ਅਤੇ ਕੁਝ ਸੇਵਾਵਾਂ ਤੁਹਾਡੇ ਘਰ ਵੀ ਪਹੁੰਚਾਉਂਦੇ ਨੇ 1076 ਨੰਬਰ ਨੂੰ ਕਾਲ ਕਰਕੇ, ਅਤੇ ਕੁਝ ਸੇਵਾਵਾਂ ਜੋ ਰੈਵਨਿਊ ਡਿਪਾਰਟਮੈਂਟ ਨਾਲ ਸੰਬੰਧਿਤ ਹੈ ਉਹਨਾਂ ਦੀਆਂ ਇਹਨਾਂ ਵੈਬਸਾਈਟਾਂ ਤੋਂ ਮਿਲਦੀਆਂ ਨੇ। ਅਸੀਂ ਛੋਟੀ ਛੋਟੀ ਵੀਡੀਓ ਹਰੇਕ ਸੇਵਾ ਬਾਰੇ ਬਣਾਉਂਦੇ ਹਾਂ ਅਤੇ ਤੁਹਾਡੀ ਸਹੂਲਤ ਲਈ ਪਾਉਂਦੇ ਹਾਂ। ਇੱਕ ਆ ਵੀਰ ਜੀ ਨੇ ਬਹੁਤ ਵਧੀਆ ਹੋਰ ਵੀ ਵੀਡੀਓਜ਼ ਬਣਾਈਆਂ ਨੇ ਜਿਨ੍ਹਾਂ 'ਤੇ ਉਹਨਾਂ ਨੇ ਪੇਮੈਂਟ ਦਾ ਪੂਰਾ ਪ੍ਰੋਸੈਸ ਸ਼ੋਅ ਕੀਤਾ ਹੈ। ਬਹੁਤ ਹੀ ਲਾਭਦਾਇਕ ਹੈ ਜੇ ਦੇਖਿਆ ਜਾਏ। ਜੇ ਤੁਸੀਂ ਇਸ ਵੈਬਸਾਈਟ 'ਤੇ ਰਜਿਸਟਰ ਹੋ ਜਾਓ ਤਾਂ ਤੁਸੀਂ ਡੋਰ ਸਟੈਪ ਡਿਲੀਵਰੀ ਦਾ ਸਮਾਂ ਬੁੱਕ ਕਰ ਸਕਦੇ ਆ, ਸੇਵਾ ਕੇਂਦਰ ਦਾ ਟੋਕਨ ਅਗਾਊਂ ਬੁੱਕ ਕਰ ਸਕਦੇ ਹਾਂ ਅਤੇ ਆਪ ਵੀ ਸਾਰਾ ਪ੍ਰੋਸੈਸ ਆਪਣੇ ਮੋਬਾਈਲ ਜਾਂ ਕੰਪਿਊਟਰ ਤੋਂ ਕਰ ਸਕਦੇ ਹਾਂ। ਤੇ ਅੱਜ ਅਸੀਂ ਦੇਖੀਏ ਕਿ ਕਿਸੇ ਅਪਾਹਜ ਵਿਅਕਤੀ, Disabled ਪਰਸਨ ਦੀ ਪੈਨਸ਼ਨ ਕਿਵੇਂ ਅਪਲਾਈ ਕੀਤੀ ਜਾ ਸਕਦੀ ਹੈ। ਤੁਸੀਂ ਇਹ ਵੈਬਸਾਈਟ ਖੋਲ੍ਹੋ, ਗੂਗਲ ਕਰੋ connectpunjab.gov.in ਅਤੇ ਇਹ ਅਪਲਾਈ ਵਾਲਾ ਬਟਨ ਦੱਬੋ ਜਾਂ ਇਸ ਨੂੰ ਪਹਿਲਾਂ ਪੰਜਾਬੀ ਵਿੱਚ ਬਦਲ ਲਓ। ਇੱਥੋਂ ਪੱਪੇ ਨੂੰ ਦਬਾ ਕੇ ਪ੍ਰੋਸੀਡ ਨੂੰ ਕਲਿੱਕ ਕਰੋ, ਅਪਲਾਈ ਵਾਲਾ ਕਲਿੱਕ ਕਰੋ, ਇੱਥੇ ਸਰਵਿਸ ਨੂੰ ਕਲਿੱਕ ਕਰੋ, ਇੱਥੇ ਇੰਗਲਿਸ਼ ਵਿੱਚ ਪੈਨਸ਼ਨ ਲਿਖ ਦਿਓ। ਬਸ ਪੈਨਸ਼ਨ ਦੇ ਨਾਲ ਸੰਬੰਧਿਤ ਸਾਰੀਆਂ ਸੇਵਾਵਾਂ ਦੀ ਲਿਸਟ ਤੁਹਾਡੇ ਸਾਹਮਣੇ ਆ ਜਾਏਗੀ। ਇਹ ਆ ਗਈਆਂ ਅਪਾਹਜ ਵਿਅਕਤੀ ਪੈਨਸ਼ਨ ਸਕੀਮ, ਇਹ ਉਹਨਾਂ ਦੀ ਐਪਲੀਕੇਸ਼ਨ ਹੈ, ਡਾਊਨਲੋਡ ਕਰ ਸਕਦੇ ਹਾਂ, ਅਪਲਾਈ ਕਰ ਸਕਦੇ ਹਾਂ ਰਜਿਸਟ੍ਰੇਸ਼ਨ ਤੋਂ ਬਾਅਦ। ਅਤੇ ਦੇਖੋ ਜੇ ਤੁਹਾਨੂੰ ਕੁਛ ਮੁੱਢਲੀ ਇਨਫੋਰਮੇਸ਼ਨ ਮਿਲ ਜਾਂਦੀ ਹੈ। ਦੇਖੋ, ਕਲਿੱਕ ਕੀਤਾ, ਇਹ ਹੈਗਾ ਪੈਨਸ਼ਨ ਲਈ ਯੋਗ ਉਮਰ 18 ਸਾਲ ਅਤੇ ਇਸ ਤੋਂ ਵੱਧ ਅਤੇ ਅਪੰਗਤਾ ਪੱਧਰ ਵਾਲੇ ਵਿਅਕਤੀ ਦੀ ਉਮਰ 80% ਹੋਣੀ ਚਾਹੀਦੀ ਹੈ। ਇਹ ਐਪਲੀਕੇਸ਼ਨ ਪ੍ਰੋਸੈਸ, ਫੀ ਕੋਈ ਨਹੀਂ, ਸਮਾਂ 32 ਦਿਨ। ਤਿੰਨ ਤਰੀਕੇ ਆ ਜਿਹੜੀ ਤੁਸੀਂ ਅਰਜ਼ੀ ਦੇ ਸਕਦੇ ਆ, ਜਾਂ ਤੁਸੀਂ ਆਪ ਸਾਰਾ ਪ੍ਰੋਸੈਸ ਕਰੋ ਆਪਣੇ ਕੰਪਿਊਟਰ ਤੋਂ, ਜਾਂ ਸੇਵਾ ਕੇਂਦਰ 'ਤੇ ਜਾਓ, ਜਾਂ ਘਰ ਆਪਣੇ ਸੇਵਾ ਸਹਾਇਕ ਨੂੰ ਬੁਲਾਓ 1076 ਨੰਬਰ ਨੂੰ ਕਾਲ ਕਰਕੇ। ਇਹ ਸਹਾਇਕ ਦਸਤਾਵੇਜ਼ ਹੈ ਜੋ ਤੁਹਾਡੇ ਕੋਲ ਚਾਹੀਦੇ ਹਰ ਹਾਲਤ ਵਿੱਚ। ਇਹ ਸਵੈ ਘੋਸ਼ਣਾ ਤੁਹਾਨੂੰ ਐਪਲੀਕੇਸ਼ਨ ਦੇ ਨਾਲ ਲੱਗੀ ਮਿਲੇਗੀ। ਹੁਣ ਦੇਖਦੇ ਹਾਂ ਕਿ ਅਸੀਂ ਜੇ ਯੂਜ਼ਰ ਮੈਨੂਅਲ ਨੂੰ ਕਲਿੱਕ ਕਰਦੇ ਹਾਂ ਤੁਹਾਨੂੰ ਹੋਰ ਇਨਫੋਰਮੇਸ਼ਨ ਮਿਲ ਜਾਂਦੀ ਹੈ। ਇਹਨੂੰ ਕਲਿੱਕ ਕੀਤਾ ਅਤੇ ਤੁਹਾਡੇ ਸਾਹਮਣੇ ਇਹ ਡਿਟੇਲ ਆ ਗਈ। ਫੀਸ ਕੋਈ ਨਹੀਂ। ਲੋੜੀਂਦੇ ਦਸਤਾਵੇਜ਼ ਨੂੰ ਕਲਿੱਕ ਕੀਤਾ ਜਾਂ ਹੇਠਾਂ ਤੁਸੀਂ ਦੇਖੋਗੇ ਪਛਾਣ ਦੇ ਸਬੂਤ ਵੀ ਹੇਠਾਂ ਦੇਖੋਗੇ। ਐਪਲੀਕੇਸ਼ਨ ਨੂੰ ਇੱਥੋਂ ਕਲਿੱਕ ਕਰਕੇ ਦੇਖ ਸਕਦੇ ਹਾਂ, ਆਪਣੀ ਸੇਵਾ ਦੀ ਸਥਿਤੀ ਨੂੰ ਟਰੈਕ ਕਰ ਸਕਦੇ ਹਾਂ ਇੱਥੋਂ ਜਾਂ ਉੱਪਰੋਂ ਮੇਨ ਸਾਈਟ 'ਤੇ ਜਾ ਕੇ। ਇਹ ਡਾਕੂਮੈਂਟ ਹੈ ਜਿਹੜੇ ਤੁਹਾਡੇ ਕੋਲ ਚਾਹੀਦੇ ਨੇ। ਇਹ ਤੁਹਾਡੇ ਪਛਾਣ ਦਾ ਸਬੂਤ, ਪਤੇ ਦਾ ਸਬੂਤ, ਇਹਨਾਂ ਵਿੱਚੋਂ ਕੋਈ ਇੱਕ, ਡੇਟ ਆਫ ਬਰਥ ਦਾ ਸਬੂਤ ਕੋਈ ਇੱਕ ਚਾਹੀਦਾ। ਜੇ ਅਸੀਂ ਦੇਖੀਏ ਕਿ ਐਪਲੀਕੇਸ਼ਨ ਕੀ ਅਸਲੀ, ਉਹ ਇਸ ਨੂੰ ਕਲਿੱਕ ਕੀਤਾ ਅਤੇ ਤੁਹਾਡੇ ਸਾਹਮਣੇ ਆ ਜਾਏਗੀ।
ਇਹਦੇ ਵਿੱਚ ਲਾਲ ਤਾਰੇ ਵਾਲੇ ਖਾਨੇ ਤੁਹਾਨੂੰ ਭਰਨੇ ਪੈਣਗੇ। ਇਸ ਨੂੰ ਸਟੱਡੀ ਕਰੋ ਜਾਂ ਇਸ ਨੂੰ ਡਾਊਨਲੋਡ ਕਰਕੇ ਪ੍ਰਿੰਟ ਕਰਕੇ ਪੈਨਸਲ ਨਾਲ ਭਰਨੇ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਨੂੰ ਕਮੀ ਦਾ ਪਤਾ ਲੱਗ ਜਾਏ। ਜੇ ਤੁਹਾਡੇ ਪਾਸ ਕੋਈ ਚੀਜ਼ ਨਹੀਂ ਵੀ ਹੈ ਤਾਂ ਤੁਸੀਂ ਉਸ ਦਾ ਇੰਤਜ਼ਾਮ ਕਰ ਸਕੋ। ਇਹ ਘੋਸ਼ਣਾ ਪੱਤਰ ਹਰ ਹਾਲਤ 'ਚ ਇੱਕੋ ਹੀ ਹੋਏਗਾ, ਚਾਹੇ ਤੁਸੀਂ ਕਿਸੇ ਵੀ ਤਰੀਕੇ ਨਾਲ ਅਪਲਾਈ ਕਰਨਾ ਹੋਵੇ। ਇਹ ਵੀ ਸਵੈ ਘੋਸ਼ਣਾ ਪੱਤਰ ਆ ਗਿਆ। ਇਸ ਤਰ੍ਹਾਂ ਇਹ ਸਾਰਾ ਪ੍ਰੋਸੈਸ ਤੁਸੀਂ ਖੁਦ ਕਰ ਸਕਦੇ ਹੋ। ਜੇ ਤੁਸੀਂ ਇਸ ਵੈਬਸਾਈਟ 'ਤੇ ਕਨੈਕਟ ਪੰਜਾਬ 'ਤੇ ਰਜਿਸਟਰ ਹੋਣਾ ਤੇ ਤੁਸੀਂ ਜਾਂ ਅਪਲਾਈ ਕਰਨਾ ਤੇ ਅਪਲਾਈ ਕਰਨੇ ਦੀ ਵਿੰਡੋ ਨੂੰ ਕਲਿੱਕ ਕਰੋ ਤੇ ਰਜਿਸਟਰ ਹੋਣੇ ਲਈ ਤੁਸੀਂ ਅੱਗੇ ਵਧੋ ਤਾਂ ਤੁਹਾਨੂੰ ਪੁੱਛਣਗੇ ਕਿ ਤੁਹਾਡੇ ਕੋਲ ਖਾਤਾ ਨਹੀਂ ਹੈ, ਹੁਣੇ ਰਜਿਸਟਰ ਕਰੋ। ਇਹਨੂੰ ਰਜਿਸਟਰ ਕਰ, ਇਸ ਲਾਈਨ ਨੂੰ ਕਲਿੱਕ ਕਰੋ ਤਾਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਵਿੰਡੋ ਖੁੱਲ੍ਹ ਜਾਏਗੀ। ਇਸ ਵਿੰਡੋ 'ਤੇ ਤੁਸੀਂ ਆਪਣਾ ਡਾਟਾ ਭਰ ਕੇ ਤੁਸੀਂ ਰਜਿਸਟਰ ਹੋ ਸਕਦੇ ਹੋ ਅਤੇ ਹੋਰ ਫੈਮਿਲੀ ਦਾ ਮੈਂਬਰ ਨੂੰ ਵੀ ਵਿੱਚ ਪਾ ਸਕਦੇ ਹੋ। ਇਸ ਤਰ੍ਹਾਂ ਇਹ ਸਾਰਾ ਪ੍ਰੋਸੈਸ ਤੁਸੀਂ ਖੁਦ ਵੀ ਕਰ ਸਕਦੇ ਆ ਜਾਂ ਸੇਵਾ ਸਹਾਇਕ ਨੂੰ 1076 ਨੰਬਰ ਕਾਲ ਕਰਕੇ ਆਪਣੇ ਘਰ ਬੁਲਾ ਸਕਦੇ ਆ ਜਾਂ ਸੇਵਾ ਕੇਂਦਰ 'ਤੇ ਜਾ ਸਕਦੇ ਆ, ਜਾਂ ਤੁਸੀਂ ਜੇ ਰਜਿਸਟਰ ਹੋ ਜਾਵੋ ਤਾਂ ਸੇਵਾ ਕੇਂਦਰ ਲਈ ਔਨਲਾਈਨ ਟੋਕਨ ਬੁੱਕ ਕਰ ਸਕਦੇ ਆ ਔਰ ਸੇਵਾ ਘਰ ਪ੍ਰਾਪਤ ਕਰਨ ਲਈ ਵੀ ਬੁਕਿੰਗ ਕਰ ਸਕਦੇ ਆ। ਇਸ ਤਰ੍ਹਾਂ ਇਸ ਵੈਬਸਾਈਟ 'ਤੇ ਤੁਸੀਂ ਸਾਰੇ ਪ੍ਰੋਸੈਸ ਨੂੰ ਦੇਖ ਸਕਦੇ ਆ ਇਕੱਲੀ ਇਕੱਲੀ ਸੇਵਾ ਬਾਰੇ ਅਤੇ ਕਿਹੜੀਆਂ ਕਿਹੜੀਆਂ ਸੇਵਾਵਾਂ ਮਿਲਦੀਆਂ ਨੇ ਇਸ ਪੰਜਾਬ ਸਰਕਾਰ ਦੀਆਂ ਇਸ ਸਾਈਟ ਤੋਂ, ਉਹ ਦੇਖ ਸਕਦੇ ਹਾਂ ਅਤੇ ਰੈਵਨਿਊ ਡਿਪਾਰਟਮੈਂਟ ਦੀਆਂ ਕੁਝ ਸੇਵਾਵਾਂ ਸਿਰਫ ਇਹਨਾਂ ਦੁਆਰਾ ਹੀ ਦਿੱਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਸਾਰਾ ਪ੍ਰੋਸੈਸ ਵੀ ਕਰਦੇ ਹੋਏ ਇਹ ਜਿਹਨਾਂ ਦੀ ਭਾਈ ਸਾਹਿਬ ਦੀ ਚੈਨਲ ਹੈ, ਇਹਨਾਂ ਨੇ ਬਹੁਤ ਸੋਹਣਾ ਪੇਮੈਂਟ ਦਾ ਤਰੀਕਾ ਵੀ ਦਿੱਤਾ ਹੋਇਆ, ਅਸਲੀ ਇੱਕ ਡੀਡ ਦਾ, ਉਹ ਬਹੁਤ ਹੀ ਲਾਭਦਾਇਕ ਹੈ, ਉਪਯੋਗੀ ਹੋਏਗਾ। ਧੰਨਵਾਦ।